ਕਰ ਦਿਓ। ਗੁਰ ਤੀਰ ਗਵਾਰ ਬਖਾਨਤ ਹੈ। ਤੇ ਤੁਸੀਂ ਤਾਂ ਕਹਿੰਦੇ ਸੀ ਗੁਰੂ ਦੇ ਕੋਲ ਤਾਂ ਇਸ ਤਰ੍ਹਾਂ ਜਿਹੜੇ ਨੇ ਗਵਾਰ ਦੇ ਜਿਹੜੇ ਨੇ, ਜਿਨ੍ਹਾਂ ਨੂੰ ਬਿਲਕੁਲ ਕੋਈ ਨੌਲੇਜ ਨਹੀਂ, ਪਤਾ ਨਹੀਂ ਕੋਈ ਸ਼ਸਤਰ ਵਿਦਿਆ ਕੋਈ, ਨਾ ਕੋਈ ਤੀਰ, ਨਾ ਤਫੰਗ, ਨਾ ਕੋਈ ਬਰਛਾ, ਨਾ ਕੋਈ ਤੋਮਰ, ਨਾ ਕੋਈ ਕਿਸੇ ਪ੍ਰਕਾਰ ਕੋਈ ਜਿਹੜਾ ਹਥਿਆਰ ਚਲਾਉਣਾ ਆਉਂਦਾ। ਹਥਿਆਰਨ ਭੇਵ ਨਾ ਜਾਣਤ ਹੈ। ਤੇ ਹਥਿਆਰਾਂ ਦਾ ਕਿਸੇ ਪ੍ਰਕਾਰ, ਕਿਉਂਕਿ ਫਤਿਹ ਸ਼ਾਹ ਕੋਲ ਬੜੇ ਜਿਹੜੇ ਜਾ ਕੇ ਗੱਲਾਂ ਬਣਾ ਬਣਾ ਕਰਦੇ ਸੀ ਵੀ ਉਹਨਾਂ ਕੋਲ ਕਿਹੜੇ ਗੁਰੂ ਕੋ ਸਿੱਖ ਨੇ, ਗੁਰੂ ਕੋ ਕਿਹੜੀ ਫੌਜ ਆ, ਤੇ ਉਹਨੂੰ ਤਾਂ ਜਾਂਦਿਆਂ ਹੀ ਆਪਾਂ ਢਾਹ ਲੈਣਾ। ਇਹ ਜਿਹੜੀਆਂ ਗੱਲਾਂ ਸਾਰੀਆਂ ਇਹ ਪਠਾਨਾਂ ਨੇ ਬੜੀਆਂ ਵਧਾ ਚੜ੍ਹਾ ਕੇ ਬਣਾ ਬਣੂ ਕੇ ਇਹ ਕੀਤੀਆਂ ਵੀ ਉਹ ਮਾੜੇ ਮੋਟੇ ਜਿਹੇ ਪਿੰਡਾਂ ਪੁੰਡਾਂ ਵਾਲੇ ਇਕੱਠੇ ਕੀਤੇ ਆ, ਤੇ ਉਹਨਾਂ ਨੂੰ ਕਿਹੜਾ ਬਹੁਤਾ ਕੋਈ ਪਤਾ। ਹਥਿਆਰਨ ਭੇਵ ਨਾ ਜਾਣਤ ਹੈ, ਉਹ ਹਥਿਆਰਾਂ ਦਾ ਕਿਸੇ ਪ੍ਰਕਾਰ ਭੇਦ ਜਿਹੜਾ ਨਹੀਂ ਜਾਣਦੇ। ਕਰ ਹੇਲ ਮਿਲੋ ਦਲ ਕਿਉ ਨਾ ਅਬੈ। ਜੇ ਇਸ ਤਰ੍ਹਾਂ ਜਿਹੜਾ ਹੈ ਵੀ ਹੁਣ ਹੱਲਾ ਜਿਹੜਾ ਉਹ ਕਿਉਂ ਨਹੀਂ ਕਰਦੇ? ਲੁੱਟ ਮਾਫ ਕਰੀ ਧਨ ਲੇਹੋ ਸਭੈ। ਤੇ ਲੁੱਟ ਜਿਹੜੀ ਆ ਉਹ ਤੁਹਾਨੂੰ ਮਾਫ ਕੀਤੀ ਹੋਈ ਆ ਪਹਿਲਾਂ ਹੀ, ਲਿਖਤੀ ਰੂਪ ਵਿੱਚ ਇਹਨਾਂ ਨੇ ਲਿਆ ਸੀ। ਕਈ ਦਿਨ ਪਹਿਲਾਂ ਸਾਧ ਸੰਗਤ ਜੀ ਪ੍ਰਸੰਗ ਆਇਆ ਸੀ ਕਿ ਇਹਨਾਂ ਨੇ ਪਹਿਲਾਂ ਹੀ ਨਮਕ ਹਰਾਮਾਂ ਨੇ ਲਿਖਤੀ ਰੂਪ ਚ ਲੈ ਲਿਆ ਸੀ ਜਿਹੜੀ ਲੁੱਟ ਪੁੱਟ ਕਰਨੀ ਹੈ ਗੁਰੂ ਦੀ ਖਜ਼ਾਨੇ ਦੀ, ਉਹ ਸਾਨੂੰ ਜਿਹੜੀ ਮਾਫ ਕੀਤੀ ਜਾਵੇ। ਹੁਣ ਉਹ ਬੰਦਾ ਜਿਹਾ ਭੇਜ ਕੇ ਜਿਹੜਾ ਫਤਿਹ ਸ਼ਾਹ ਅੱਗੇ ਇਹਨਾਂ ਨੂੰ ਉਹ ਕਹਿੰਦਾ ਵੀ ਲੁੱਟ ਮਾਫ ਕਰੀ ਧਨ ਲੇਹੋ ਸਭੇ। ਹੁਣ ਸਾਰਾ ਗੁਰੂ ਦਾ ਖਜ਼ਾਨਾ ਤੁਸੀਂ ਲੁੱਟ ਲੈਣਾ ਤੇ ਉਹ ਵੀ ਤੁਹਾਨੂੰ ਮਾਫ ਕੀਤਾ ਹੋਇਆ, ਡਰਦੇ ਕਿਉਂ? ਸੁਨ ਭੀਖਨ ਖਾਨ ਬਖਾਨ ਕਰਿਓ। ਭੀਖਨ ਖਾਨ ਇਸ ਤਰ੍ਹਾਂ ਕਹਿਣਾ ਕੀਤਾ, ਕੁਛ ਦੇਰ ਨਹੀਂ ਜੰਗ ਲੱਖ ਜੰਗ ਪਰਿਓ। ਬਹੁਤੀ ਦੇਰ ਨਹੀਂ ਅਸੀਂ ਹੁਣ ਲਾਉਣੀ, ਸਮਝ ਲਓ ਵੀ ਸਾਡੀ ਹੁਣ ਗਾਂਹ ਜਿਹੜੀ ਆ ਉਹ ਜੰਗ ਦੀ ਗਾਂਹ ਤਿਆਰੀ ਹੈ। 10 ਬੀਸਕ ਬੀਰ ਹੈ ਇਨ ਮੈਂ। ਤੇ ਗੁਰੂ ਦੇ ਕੋਲ ਮੰਨਣਾ ਕਰੋ, 10-20 ਜਿਹੜੇ ਨੇ ਇਸ ਤਰ੍ਹਾਂ, ਜਾਂ 10 ਜਾਂ 20 ਜਿਹੜੇ ਨੇ ਇਸ ਤਰ੍ਹਾਂ ਦੇ ਜਵਾਨ ਜੇ ਕੁਛ ਨੇ, ਕਰ ਘਾਤ ਅਬੇ ਤਿਨ ਕੋ ਰਣ ਮੈਂ। ਹੁਣ ਇਹਨਾਂ ਨੂੰ ਘਾਤ ਕਰਕੇ, ਹਾਨੀ ਪਹੁੰਚਾ ਕੇ, ਨੁਕਸਾਨ ਕਰਕੇ ਜੰਗ ਜਿੱਤ ਲੈਣਾ। ਕਰ ਹੇਲ ਫਤਿਹ ਨਹਿ ਚਿੰਤ ਕਰੈ।
ਤੇ ਫਤਿਹ ਸ਼ਾਹ, ਕਿਸੇ ਪ੍ਰਕਾਰ ਦੀ ਚਿੰਤਾ ਤੂੰ ਜਿਹੜੀ ਨਾ ਕਰ, ਅਸੀਂ ਹੁਣੇ ਜਿਹੜਾ ਹੈ ਤਿਆਰੀ ਕਰਦੇ ਹਾਂ। ਰਣ ਕੇ ਪਾਏ ਦਾਵ ਅਨੇਕ ਤਰੈ। ਤੇ ਰਣ ਦੇ ਜਿਹੜੇ ਨੇ ਅਨੇਕਾਂ ਤਰ੍ਹਾਂ ਦੇ ਜਿਹੜੇ ਨੇ ਦਾਵ ਘਾਵ ਹੁੰਦੇ ਨੇ। ਇਮ ਭਾਖਤ ਖਾਨ ਬਟੋਰ ਲਏ। ਸਾਰੇ ਜਿਹੜੇ ਨੇ ਕਹਿ ਕਰਕੇ ਆਸੇ ਪਾਸੇ ਸੇਨਾ ਸੂਨਾ ਜਿਹੜੀ ਉਹ ਇਕੱਠੀ ਉਹ ਕੀਤੀ ਆ। ਇੱਕ ਹੇਲ ਕਰੋ ਸਭ ਜੋਰ ਦੀਏ, ਇੱਕ ਹੱਲਾ ਕਰੋ। ਪਠਾਨ ਕਹਿ ਰਿਹਾ, ਜ਼ੋਰ ਨਾਲ ਤਕੜੇ ਹੋ ਕੇ ਇੱਕੋ ਹੱਲਾ ਜਿਹੜਾ ਹੈ ਵੱਡਾ ਉਹ ਕਰਨਾ ਕਰੋ। ਸੁਨ ਖਾਨ ਹਯਾਤ ਰਿਸਿਓ ਤਬ ਹੂੰ। ਖਾਨ ਹਯਾਤ ਜਿਹੜਾ ਬੜਾ ਕ੍ਰੋਧ ਦੇ ਵਿੱਚ ਆਇਆ ਹੈ। ਜੁਤ ਭੀਖਨ ਖਾਨ ਪਿਖੈ ਸਭ ਹੂੰ। ਇਹ ਭੀਖਨ ਖਾਨ ਜਿਹੜਾ ਵੇਖਦਾ ਸਾਰਿਆਂ ਨੂੰ। ਕਰ ਤੇਜ ਤੁਰੰਗ ਧਵਾਏ ਪਰਿਓ। ਤੇਜ਼ ਘੋੜਾ ਦੌੜਾ ਕਰਕੇ ਭਜਾ ਕੇ ਇਹ ਗੁਰੂ ਦੀ ਸੇਨਾ ਵੱਲ ਚੜ੍ਹਿਆ ਹੈ। ਹੱਥ ਬਾਨਨ ਕੋ ਦਲ ਸੰਗ ਅਰਿਓ। ਹੱਥਾਂ ਦੇ ਵਿੱਚ ਬਾਣ ਪਕੜ ਕੇ ਤੇ ਗੁਰੂ ਦੇ ਦਲ ਦੇ ਵੱਲ, ਗੁਰੂ ਦੇ ਸਿੱਖਾਂ ਦੇ ਵੱਲ ਇਹ ਵਧਿਆ ਹੈ। ਪਸ਼ਚਾਤ ਪਠਾਨ ਸਮੂਹਨ ਹੈ। ਪਿੱਛੇ ਬਹੁਤੇ ਜਿਹੜੇ ਪਠਾਨ ਪਠੂਨ ਇਕੱਠੇ ਕੀਤੇ, ਇੱਧਰ ਉੱਧਰੋਂ ਇਕੱਠੇ ਕਰਕੇ ਸਾਰੇ ਜਿਹੜੇ ਦੂਜੇ ਵੀ ਭੱਜ ਗਏ ਸੀ, ਉਹ ਵੀ ਸਾਰੇ ਨਾਲ ਰਲਾਏ ਨੇ। ਹੱਥ ਤੀਰ ਤੁਫੰਗਨ ਮਾਰ ਕਹੈ, ਹੱਥਾਂ ਵਿੱਚ ਤੀਰ ਹੈ, ਤੁਫੰਗ, ਬਹੁਤੀਆਂ ਗੋਲੀਆਂ ਜਿਹੜੀਆਂ ਨੇ ਚਲਾਉਂਦੇ ਨੇ। ਇਤ ਤੇ ਉਤ ਧਾਏ ਪ੍ਰਹਾਰਤ ਹੈ। ਇੱਧਰ ਉੱਧਰ ਜਿਹੜੇ ਨੇ ਦੌੜਦੇ ਨੇ, ਪ੍ਰਹਾਰ ਜਿਹੜੇ ਮਾਰਦੇ ਘਾਵ। ਪਿਖ ਅਗਰ ਵਧਿਓ ਤਿਸ ਮਾਰਤ ਹੈ। ਅੱਗੇ ਜਿਹੜਾ ਵਧਦਾ ਤੇ ਗੁਰੂ ਦੇ ਸਿੱਖਾਂ ਨੂੰ ਇਸ ਤਰ੍ਹਾਂ ਇਹ ਮਾਰਦੇ ਨੇ। ਬੜ ਦੁੰਦਭ ਬਾਜਤ ਸੰਗ ਮਚਿਓ। ਬੜੇ ਜਿਹੜੇ ਧੌਂਸਿਆਂ ਤੇ ਨਗਾਰਿਆਂ ਤੇ ਚੋਟਾਂ ਜਿਹੜੀਆਂ ਨੇ ਉਹ ਮਾਰੀਆਂ ਨੇ। ਛਿਤ ਧੂਰਤ ਸੂਰਨ ਸਰੋਨ ਰਚਿਓ। ਇਸ ਤਰ੍ਹਾਂ ਦੀ ਕਹਿੰਦੇ ਹਾਲਤ ਜਿਹੜੀ ਹੋਈ ਆ, ਸੂਰਮਿਆਂ ਦੇ ਜਿਹੜੇ ਚਿਹਰੇ ਨੇ ਉਹ ਲਹੂ ਨਾਲ, ਮਿੱਟੀ ਨਾਲ ਭਰੇ ਨੇ। ਮੁਖ ਮਾਰ ਹੈ ਮਾਰ ਉਚਾਰਤ ਹੈ। ਤੇ ਮੁਖੋਂ ਫੇਰ ਵੀ ਜਿਹੜੇ ਨੇ ਮਾਰ ਲੋ, ਮਾਰ ਲੋ ਕਰਦੇ ਕਹਿੰਦੇ ਹਨ। ਬਰਖਾ ਗੁਲਕਾਨ ਸੋ ਡਾਰਤ ਹੈ। ਮੀਂਹ ਦੇ ਨਿਆਈਂ ਬਰਖਾ ਜਿਹੜੀ ਇਹ ਗੋਲੀਆਂ ਦੀ ਕਰਦੇ ਨੇ। ਹੰਢਿਆਇਆ ਸਮਸੀਸ ਹੰਢਿਆਇਆ ਸਮ ਸੀਸ ਫੁਟੇ ਸੋ ਗਿਰੇ। ਜਿਸ ਤਰ੍ਹਾਂ ਕਹਿੰਦੇ ਹੰਢਿਆਇਆ ਤੌੜੀਆਂ ਦੇ ਨਿਆਈਂ, ਜਿਵੇਂ ਤੌੜੀਆਂ ਭੰਨੀ ਦੀਆਂ, ਚਾਟੀਆਂ ਭੰਨੀ ਦੀਆਂ, ਇਸ ਤਰ੍ਹਾਂ ਜਿਹੜੇ ਨੇ ਸੀਸ ਟੁੱਟ ਰਹੇ ਨੇ, ਭੱਜ ਰਹੇ ਨੇ। ਕਰਛੀ ਜਨ ਹਾਥ ਕਰੰਤ ਪਰੈ। ਮੰਨਣਾ ਕਰੋ ਜਿਵੇਂ ਹੱਥ ਜੇ ਇੱਦਾਂ ਵੱਢੇ ਪਏ ਆ, ਜਿਵੇਂ ਕੜਛੀਆਂ ਜੇ ਨਹੀਂ ਪਈਆਂ ਹੁੰਦੀਆਂ ਆਸੇ-ਪਾਸੇ ਜੇ ਭਾਂਡੇ ਜੇ ਖਿੱਲਰੇ, ਇਸ ਤਰ੍ਹਾਂ ਕਹਿੰਦੇ ਹੱਥ ਵੱਢੇ ਪਏ ਆ। ਸਿਰ ਪੈ ਜਨ ਪਾਤਰ ਤਾਹੇ ਧਰੀ। ਤੇ ਜਿਹੜੇ ਨੇ ਇਸ ਤਰ੍ਹਾਂ ਮੰਨੋ ਵੀ ਜਿਵੇਂ ਪੱਤਰ ਦੇ ਭਾਂਡੇ ਜਿਵੇਂ ਪਏ ਆ, ਇਸ ਤਰ੍ਹਾਂ ਇਹ ਖਿੱਲਰੇ ਪਏ ਨੇ। ਮਿੱਝ ਆਮਿਖ ਸਰੋਨ ਆਹਾਰ ਕਰੀ। ਮਿੱਝ ਜਿਹੜੀ ਆ, ਲਹੂ ਮਿੱਝ, ਉਹ ਇਸ ਤਰ੍ਹਾਂ ਸਾਰੀ ਜਿਹੜੀ ਆ ਉਹ ਇਕੱਠੀ ਹੋਈ ਹੈ, ਜਿਵੇਂ ਮੰਨੋ ਬਈ ਜਿਹੜਾ ਹੈ ਜਿਸ ਤਰ੍ਹਾਂ ਥਾਲੀ ਦੇ ਵਿੱਚ ਹਾਰ ਨਹੀਂ ਪਰੋਸੀ ਦਾ, ਇਸ ਤਰ੍ਹਾਂ ਕਹਿੰਦੇ ਆਂਦਰਾਂ ਜਿਹੀਆਂ ਜਿਹੜੀਆਂ ਨੇ ਉਹਨਾਂ ਦੀਆਂ ਢਾਲਾਂ ਇੱਦਾਂ ਖਿੱਲਰੀਆਂ ਪਈਆਂ, ਪੱਤਰਾਂ ਵਾਂਗੂ ਢਾਲਾਂ ਪਈਆਂ ਨੇ। ਤੇ ਸਰੋਣ ਬਹੁਤਾ ਲਾਲ ਜਿਹੜਾ ਹੈ, ਧਰਤੀ ਭਰੀ ਪਈ ਹੈ ਖੂਨ ਦੀ। ਤੇ ਮਿੱਝ ਜਿਹੀ ਵੀ ਨਿਕਲੀ ਆ ਤੇ ਆਂਦਰਾਂ ਦੀਆਂ ਵੀ ਇਸ ਤਰ੍ਹਾਂ ਢਾਲਾਂ ਤੇ ਪਈਆਂ ਨੇ, ਜਿਵੇਂ ਥਾਲੀਆਂ 'ਚ ਹਾਰ ਜਿਹੜੇ ਪਰੋਸੀ ਦੇ ਨੇ। ਗਨ ਜੋਗਨ ਪ੍ਰੇਤ ਡਕਾਰਤ ਹੈ। ਤੇ ਸਾਧ ਸੰਗਤ ਜੀ, ਜਿਸ ਤਰ੍ਹਾਂ ਮੰਨਣਾ ਕਰੋ ਬਈ, ਕਿਉਂਕਿ ਹੁਣ ਇੱਥੇ ਜਿਹੜਾ ਹੈ ਕਵੀ ਜੀ ਦ੍ਰਿਸ਼ਟਾਂਤ ਦੇ ਕੇ ਦੱਸਦੇ ਵੀ ਜਿਸ ਤਰ੍ਹਾਂ ਹਾਲਤ ਉਹ ਰਣ ਦੀ ਕਿਵੇਂ ਬਣੀ ਹੋਈ ਹੈ, ਉਹ ਸਾਰਾ ਹੁਣ ਵਰਣਨ ਕਰਕੇ ਇੱਥੇ ਜਿਹੜਾ ਹੈ ਉਹ ਦੱਸ ਰਹੇ ਨੇ। ਕਹਿੰਦੇ ਗਨ ਜੋਗਨ ਪ੍ਰੇਤ ਡਕਾਰਤ ਹੈ। ਬਹੁਤ ਜਿਹੜੇ ਪ੍ਰੇਤ ਜਿਹੜੇ ਨੇ ਖੂਨ ਪੀਣੇ ਪ੍ਰੇਤ, ਉਹ ਬਹੁਤੇ ਜਿਹੜੇ ਖੂਨ ਪੀ ਪੀ ਕੇ ਇਸ ਤਰ੍ਹਾਂ ਡਕਾਰ ਮਾਰਦੇ ਨੇ। ਬਹੁ ਸੁਭਟਨ ਪਿੰਜਰ ਡਾਰਤ ਹੈ। ਇਸ ਤਰ੍ਹਾਂ ਜਿਹੜਾ ਹੈ ਉਹਨਾਂ ਦੀਆਂ ਆਂਦਰਾਂ ਜਿਹੀਆਂ ਕਦੇ ਗਲ 'ਚ ਪਾ ਲੈਂਦੀਆਂ, ਕਦੇ ਸੁੱਟਦੀਆਂ ਆਸੇ-ਪਾਸੇ ਪਿੰਜਰ ਜਿਹੇ ਉਹਨਾਂ ਦੇ। ਕਿਉਂਕਿ ਇਹ ਸਾਧ ਸੰਗਤ ਜਿਨ੍ਹਾਂ ਨੇ ਇਹ ਕਥਾ ਸਰਵਣ ਕੀਤੀ ਆ, ਮੈਂ ਇਹੀ ਬੇਨਤੀ ਕਰਦਾ ਉਹਨਾਂ ਨੂੰ ਇਹ ਚੀਜ਼ ਪਤਾ ਭਲੀ ਭਾਂਤ ਵੀ ਜੰਗਾਂ ਦੀ ਕਥਾ ਕਿਸ ਤਰ੍ਹਾਂ ਹੁੰਦੀ ਆ। ਨਵੇਂ ਨਵੇਂ ਨੂੰ ਸੁਣਨ ਵਾਲੇ ਲੱਗੇਗਾ ਵੀ ਕਿਸ ਤਰ੍ਹਾਂ ਦੀ ਗੱਲ ਆ, ਕਿਸ ਤਰ੍ਹਾਂ ਦੀ ਕਥਾ, ਇਹ ਕਿਹੜੀ ਕਥਾ ਹੈ।
ਸੋ ਜੰਗਾਂ ਦੀ ਕਥਾ ਇਸ ਤਰ੍ਹਾਂ ਹੀ ਹੁੰਦੀ ਹੈ। ਸੋ ਛੇਵੇਂ ਪਾਤਸ਼ਾਹ ਕੋਲ ਵੀ ਸਾਧ ਸੰਗਤ ਜੀ, ਇਹ ਜਿਹੜੀਆਂ ਜੋਗਣੀਆਂ ਨੇ ਖੂਨ ਪੀਣੀਆਂ, ਇਹ ਵੀ ਆਈਆਂ ਸੀ, ਮਹਾਰਾਜ ਅਸੀਂ ਕਈ ਜਿਹੜੇ ਸਮੇਂ ਤੋਂ ਪਿਆਸੀਆਂ, ਸਾਡੀ ਜਿਹੜੀ ਪਿਆਸ ਭੁੱਖ ਉਹ ਤੁਸੀਂ ਦੂਰ ਕਰੋ। ਤੇ ਇਹਨਾਂ ਦੀ ਖੁਰਾਕ ਜਿਹੜੀ, ਇਹਨਾਂ ਨੇ ਕਿਹੜਾ ਕਿਤੇ ਸੇਬ ਕੇਲੇ ਖਾਣੇ, ਇਹਨਾਂ ਨੇ ਕਿਹੜਾ ਪ੍ਰਸ਼ਾਦੇ ਛਕਣੇ ਆ, ਕਿਉਂਕਿ ਪ੍ਰੇਤ ਜੋਨ ਜਿਹੜੀ ਬੜੀ ਭੈੜੀ ਆ, ਜਿਹੜੀ ਇਹਨਾਂ ਦੀ ਸੂਈ ਦੇ ਨੱਕੇ ਜਿੰਨਾ ਮੂੰਹ ਹੁੰਦਾ ਤੇ ਇਹਨਾਂ ਦੀ ਭੁੱਖ ਤੇ ਪਿਆਸ ਜਿਹੜੀ ਇਹ ਤੇ ਬੁਝਦੀ ਨਹੀਂ ਤੇ ਭਟਕਦੇ ਹੀ ਰਹਿੰਦੇ ਨੇ। ਇਸ ਤਰ੍ਹਾਂ ਦੀ ਇਹਨਾਂ ਦੀ ਹਾਲਤ ਆ। ਇਹ ਬੜੀ ਲੰਬੀ ਵਿਚਾਰ ਆ, ਜੇ ਆਪਾਂ ਇਹ ਵਿਚਾਰ ਜ਼ਿਆਦਾ ਕਰਾਂਗੇ ਤੇ ਇੱਧਰ ਸਮਾਂ ਆਪਣੇ ਕੋਲ ਘੱਟ ਆ। ਇਸ ਵਾਸਤੇ ਫਿਰ ਛੇਵੇਂ ਪਾਤਸ਼ਾਹ ਕੋਲ ਵੀ ਆਈਆਂ ਸਨ ਇਹ ਬਈ ਫਿਰ ਛੇਵੇਂ ਪਾਤਸ਼ਾਹ ਜੀ ਨੇ ਆਖਿਆ ਸੀ ਵੀ ਹੁਣ ਜੰਗਾਂ ਯੁੱਧਾਂ ਦਾ ਸਮਾਂ ਬੰਨਾ ਹੈ, ਜੰਗ ਹੋਣੇ ਹਨ ਤੇ ਤੁਹਾਨੂੰ ਵੀ ਜਿਹੜਾ ਹੈ ਖੂਨ ਪਿਆਵਾਂਗੇ, ਤੁਹਾਨੂੰ ਵੀ ਮਾਸ ਖਵਾਵਾਂਗੇ ਤੇ ਤੁਸੀਂ ਜੰਗ ਦੇ ਵਿੱਚ ਫਿਰ ਇਹ ਜਿਹੜੀ ਕਰਤਾਰਪੁਰ ਸਾਹਿਬ ਵਾਲੀ ਜੰਗ, ਅੰਮ੍ਰਿਤਸਰ ਸਾਹਿਬ ਵਾਲੀ ਜੰਗ ਜਿਹੜੀ ਬਾਜ ਪਿੱਛੇ ਹੁੰਦੀ ਆ, ਤੇ ਉਹਦੇ ਵਿੱਚ ਵੀ ਇਹ ਪ੍ਰਸੰਗ ਆਉਂਦਾ ਇਤਿਹਾਸ ਦੀ ਕਥਾ ਵਿੱਚ। ਇਹ ਮੈਨੂੰ ਛੇਵੇਂ ਪਾਤਸ਼ਾਹ ਦੀ ਕਥਾ ਕਰਨ ਦਾ ਵੀ ਸੁਭਾਗ ਸਮਾਂ ਪ੍ਰਾਪਤ ਹੋਇਆ। ਉਹਦੇ ਵਿੱਚ ਫਿਰ ਇਹ ਜੋਗਣੀਆਂ ਰੱਜ ਰੱਜ ਕੇ ਇਸ ਤਰ੍ਹਾਂ ਖੂਨ ਪੀਂਦੀਆਂ ਤੇ ਇਹ ਛੇਵੇਂ ਪਾਤਸ਼ਾਹ ਕੋਲ ਆਈਆਂ ਸੀ। ਇਹ ਦਸਵੇਂ ਪਾਤਸ਼ਾਹ ਨੂੰ ਵੀ ਇਸੇ ਤਰ੍ਹਾਂ ਫਿਰ ਹੁਣ ਇਹ ਜੰਗ ਦੇ ਮੈਦਾਨ ਦੇ ਵਿੱਚ ਤੇ ਇਹਨਾਂ ਨੂੰ ਜਿਹੜਾ ਉੱਥੇ ਕਿਹੜਾ ਫਰੂਟ ਖਾਣ ਨੂੰ ਹੈਗੇ ਨੇ, ਹੁਣ ਇਹ ਇਹਨਾਂ ਦੀ ਖੁਰਾਕ ਹੀ ਇਹ ਆ। ਤੇ ਇਸ ਵਾਸਤੇ ਬਹੁ ਸੁਭਟਨ ਪਿੰਜਰ ਡਾਰਤ ਹੈ, ਕੋਈ ਆਂਦਰਾਂ ਦੇ ਹਾਰ ਜੇ ਗਲ 'ਚ ਪਾਉਂਦੀਆਂ, ਹੱਸਦੀਆਂ ਉੱਚੀ ਉੱਚੀ ਤੇ ਖੂਨ ਪੀਂਦੀਆਂ, ਮਾਸ ਖਾਂਦੀਆਂ, ਪਿੰਜਰ ਕਿਸੇ ਦਾ ਇੱਧਰ ਨੂੰ ਚਲਾ ਕੇ ਸੁੱਟਦੀਆਂ ਸੂਰਮੇ ਦਾ, ਕਦੇ ਇੱਧਰ ਨੂੰ। ਬਹੁ ਗੀਦਨ ਆਨ ਪੁਕਾਰ ਕਰੈ, ਗਿੱਦੜ ਬੜੇ ਜਿਹੜੇ ਕੂਕਾਂ ਉੱਚੀ ਉੱਚੀ ਮਾਰਦੇ ਪਏ ਜੰਗ ਦੇ ਮੈਦਾਨ ਵਿੱਚ। ਗਿਰਧ ਕੰਕ ਭਖੈ ਪਲ ਮੋਦ ਭਰੈ। ਇਸ ਤਰ੍ਹਾਂ ਜਿਹੜਾ ਹੈ ਸਾਧ ਸੰਗਤ ਜੀ, ਗਿਰਝਾਂ ਤੇ ਚਿੱਟੀਆਂ ਇੱਲਾਂ, ਇਹ ਚਿੱਟੀਆਂ ਇੱਲਾਂ ਤੇ ਗਿਰਝਾਂ ਵੀ ਬਹੁਤਾ ਜਿਹੜਾ ਇਹ ਮਾਸ ਉਹ ਖਾ ਰਹੀਆਂ ਨੇ ਸੂਰਮਿਆਂ ਦਾ। ਕਿਤ ਘਾਇਲ ਹੋਇ ਜਲ ਜਾਚਤ ਹੈ। ਕਿੰਨੇ ਕੁ ਜਿਹੜੇ ਮੰਨਣਾ ਕਰੋ, ਉਹ ਪਾਣੀ ਪਾਣੀ ਕਰੀ ਜਾਂਦੇ ਆ, ਉਹ ਜਲ ਮੰਗੀ ਜਾਂਦੇ ਵੀ ਸਾਨੂੰ ਪਾਣੀ ਪਿਆ ਦਿਓ, ਘਾਇਲ ਹੋ ਕੇ ਧਰਤੀ ਤੇ ਤੜਫ ਰਹੇ ਨੇ। ਇੱਕ ਲੋਟਤ ਸੋਨਨ ਰਾਚਤ ਹੈ। ਇਸ ਤਰ੍ਹਾਂ ਲੇਟਦੇ ਆ ਜਿਵੇਂ ਕੋਈ ਸ਼ਰਾਬੀ ਪਿਆ ਲੇਟਦਾ ਹੁੰਦਾ ਨਾ, ਉਹਨੂੰ ਕੋਈ ਸੁਰਤ ਨਹੀਂ ਹੁੰਦੀ। ਇਸ ਤਰ੍ਹਾਂ ਕਹਿੰਦੇ ਧਰਤੀ ਤੇ ਲੇਟਦੇ ਆ ਤੇ ਪਾਣੀ ਦੀ ਜਿਹੜੀ ਪੁਕਾਰ ਕਰਦੇ ਵੀ ਸਾਨੂੰ ਪਾਣੀ ਪਿਆ ਦਿਓ ਕੋਈ। ਬਹੁ ਖਾਨ ਮਰੇ ਗੁਲਕਾਨ ਲਗੇ, ਬੜੇ ਖਾਨਾਂ ਨੂੰ ਗੋਲੀਆਂ ਲੱਗੀਆਂ ਤੇ ਖਾਨ ਵੀ ਬੜੇ ਜੰਗ ਦੇ ਮੈਦਾਨ 'ਚ ਮਰੇ ਪਏ ਨੇ। ਤਰਵਾਰਨ ਸੋ ਜੁਟ ਬੀਰ ਜਗੇ, ਜਿਨ੍ਹਾਂ ਨੇ ਬੜੀਆਂ ਤਲਵਾਰਾਂ ਜਿਹੜੀਆਂ ਨੇ ਇਸ ਤਰ੍ਹਾਂ ਚਲਾਈਆਂ ਨੇ ਵੀਰਾਂ ਨੇ। ਤਬ ਖਾਨ ਹਯਾਤ ਹਨੇ ਸਰ ਕੋ।
ਹਯਾਤ ਖਾਂ ਉਸ ਸਮੇਂ ਫਿਰ ਗੁਰ ਕੇ ਦਲ ਕੋ ਬਹੁ ਦੈ ਡਰ ਕੋ। ਦੇ ਗੁਰੂ ਦੇ ਦਲ ਨੂੰ ਬਹੁਤਾ ਇਹ ਡਰ ਜਿਹੜਾ ਹਯਾਤ ਖਾਨ ਦਿੰਦਾ ਹੈ, ਡਰਾਉਂਦਾ ਗੁਰੂ ਦੇ ਸਿੱਖਾਂ ਨੂੰ ਬਹੁਤਾ, ਉੱਤੇ ਚੜ੍ਹ ਚੜ੍ਹ ਜਿਹੜਾ ਆਉਂਦਾ ਹਯਾਤ ਖਾਂ। ਨਿਜ ਅੰਗ ਬਚਾਏ ਪ੍ਰਹਾਰਤ ਹੈ, ਅੰਗ ਆਪਦੇ ਬਚਾਉਂਦਾ ਤੇ ਪ੍ਰਹਾਰ ਜਿਹੜੇ ਇਸ ਤਰ੍ਹਾਂ ਕਰਦਾ ਹੈ। ਯਹ ਤੇਜ ਕਰੇ ਲਲਕਾਰਤ ਹੈ। ਘੋੜਿਆਂ ਨੂੰ ਤੇਜ਼ ਕਰਕੇ ਘੋੜੇ ਨੂੰ ਲਲਕਾਰਦਾ ਗੁਰੂ ਦੇ ਸਿੱਖਾਂ ਨੂੰ ਵੀ, ਗੁਰੂ ਦੇ ਸਿੱਖੇ ਇੱਧਰ ਆਓ, ਤੁਹਾਨੂੰ ਵੇਖਣਾ ਹੈ। ਦਲ ਮੈਂ ਬਲ ਦੀਹ ਦਿਖਾਵਤ ਹੈ। ਬੜਾ ਮੈਦਾਨ ਦੇ ਵਿੱਚ, ਜੰਗ ਦੇ ਵਿੱਚ ਇਹ ਆਪਦਾ ਬਲ ਤਾਕਤ ਜਿਹੜੀ ਵਿਖਾਉਂਦਾ ਹੈ। ਜਿਸ ਤੀਰ ਹਨੇ ਤਿਸ ਮਾਰਤ ਹੈ। ਸੂਰਮੇ ਤਾਂ ਸਾਧ ਸੰਗਤ ਜੀ ਇਹ ਵੀ ਸੀ, ਪਰ ਇਹਨਾਂ ਦੀ ਮੌਤ ਨਿਆਈ ਜਿਹੜੀ ਮਾਰੇ ਗਏ, ਕਿਸੇ ਲੇਖੇ ਨਹੀਂ ਲੱਗੀ। ਹੁਣ ਜੇ ਗੱਲ ਕਰੀਏ ਜੰਗ ਤਾਂ ਸਾਧ ਸੰਗਤ ਜੀ ਬੜੇ ਹੋਏ ਨੇ। ਜੰਗ ਮਹਾਂਭਾਰਤ ਦਾ ਕਦੇ ਥੋੜ੍ਹਾ ਜੰਗ ਹੋਇਆ? ਮਹਾਂਭਾਰਤ ਵਿੱਚ ਕਿੰਨੇ ਕਿੰਨੇ ਬਲੀ ਜਿਹੜੇ ਕਿਰਪਾਚਾਰੀਏ, ਦਰੋਣਾਚਾਰੀਏ, ਭੀਸ਼ਮ ਪਿਤਾਮਾ, ਕਰਨ ਵਰਗੇ ਮਹਾਬਲੀ, ਜਿਨ੍ਹਾਂ ਦੇ ਤੀਰਾਂ ਅੱਗੇ ਖੜਦਾ ਨਹੀਂ ਸੂਰਜ ਪੁੱਤਰ ਕਰਨ, ਜਿਹੜੇ ਭੀਸ਼ਮ ਪਿਤਾਮਾ ਵਰਗੇ ਤੀਰਾਂ ਦੀ ਸੇਜਾਂ ਤੇ ਪੈ ਕੇ ਸਾਰਾ ਜੰਗ ਵੇਖਿਆ ਸੀ। ਇੰਨੇ ਬਲੀ ਸੀ, ਇੰਨੀ ਪ੍ਰਤੱਗਿਆ ਸੀ ਵੀ ਮੌਤ ਮੈਨੂੰ ਮਰਜ਼ੀ ਨਾਲ ਆਵੇਗੀ, ਮੌਤ ਆ ਨਹੀਂ ਸਕਦੀ। ਤੀਰਾਂ ਨਾਲ ਬੰਨ੍ਹਤਾ ਸੀ ਅਰਜਨ ਨੇ, ਫਿਰ ਵੀ ਤੀਰਾਂ ਦੀ ਸੇਜਾਂ ਤੇ ਪੈ ਕੇ ਜਿਹੜਾ ਹੈ ਸਾਰਾ ਜੰਗ ਮਹਾਂਭਾਰਤ ਦਾ ਵੇਖਿਆ। ਇੰਨੇ ਨੇ ਬਲੀ ਸੂਰਮੇ ਕਰਨ ਵਰਗੇ, ਅਰਜਨ ਵਰਗੇ, ਨਕੁਲ ਸਹਿਦੇਵ ਵਰਗੇ, ਜਿਹੜੇ ਨੇ ਭੀਮ ਵਰਗੇ ਮਹਾਬਲੀ, ਗਦੇ ਜਿਹੜੇ ਮਾਰਨ ਵਾਲੇ, ਐਸੇ ਐਸੇ ਜਿਹੜੇ ਹਾਥੀਆਂ ਨੂੰ ਚੁੱਕ ਚੁੱਕ ਕੇ ਤਾਂਹ ਸੁੱਟਦੇ ਸੀ, ਐਸੇ ਐਸੇ ਬਲੀ ਭੀਮ ਵਰਗੇ। ਜੰਗ ਬਥੇਰਾ ਹੋਇਆ, ਜੰਗ ਬਥੇਰਾ ਹੋਇਆ, ਇੱਕ ਨੂੰ ਵੀ ਸ਼ਹੀਦ ਦਾ ਦਰਜਾ ਨਹੀਂ ਮਿਲਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕੇਵਲ ਤੇ ਕੇਵਲ ਸ਼ਹੀਦ ਦਾ ਦਰਜਾ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ, ਛੇਵੇਂ ਪਾਤਸ਼ਾਹ ਨਾਲ ਜੰਗ ਵਿੱਚ ਸ਼ਹੀਦ ਹੋਣ ਵਾਲੇ, 10ਵੇਂ ਪਾਤਸ਼ਾਹ ਨਾਲ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ, 10ਵੇਂ ਪਾਤਸ਼ਾਹ ਨਾਲ ਜਿਹੜਾ ਹੈ ਖਿਦਰਾਣੇ ਦੀ ਢਾਬ ਵਿੱਚ, ਉਹ ਮਾਝੇ ਦੇ ਭਾਊ ਜਿਹੜੇ ਨੇ ਅੰਬਰਸਰੀਏ, ਸੋ ਕਹਿਣ ਤੋਂ ਭਾਵ ਜਿਹੜੇ ਨੇ ਸਰਸਾ ਨਦੀ ਦੇ ਕੰਢੇ ਤੇ ਬਚਿੱਤਰ ਸਿੰਘ ਵਰਗੇ ਜਿਹੜੇ ਨੇ, ਉਹਨਾਂ ਨੂੰ ਖਿਤਾਬ ਮਿਲਿਆ ਸ਼ਹੀਦ ਦਾ। ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ, ਬਾਬਾ ਦੀਪ ਸਿੰਘ, ਇਹਨਾਂ ਨੂੰ ਸਾਰਿਆਂ ਨੂੰ ਖਿਤਾਬ ਸ਼ਹੀਦ ਦਾ ਮਿਲਿਆ, ਕਿਉਂਕਿ ਲੜਾਈ ਦਾ ਕਾਰਨ ਵੇਖਣਾ, ਲੜਾਈ ਦਾ ਕਾਰਨ ਕੀ ਹੈ।
ਕਾਰਨ ਕੀ ਬਣਿਆ ਲੜਾਈ ਦਾ, ਜੰਗ ਦਾ ਕਾਰਨ ਕੀ ਆ? ਜਰ ਜੋਰੂ ਜ਼ਮੀਨ ਨਹੀਂ, ਧਰਮ ਵਾਸਤੇ ਹੈ, ਕੌਮ ਵਾਸਤੇ ਹੈ। ਮੁਹੰਮਦ ਸਾਹਿਬ ਦੇ ਦੋਹਤਰੇ ਸ਼ਹੀਦ ਹੋਏ, ਉਹਨੂੰ ਸ਼ਹੀਦ ਮੰਨਦੇ ਨੇ, ਹੁਸਨ ਤੇ ਹੁਸੈਨ ਨੂੰ। ਮੁਸਲਮਾਨ ਵੀਰ ਵੇਖੋ, ਆਪਣੇ ਆਪ ਤਨ ਨੂੰ ਪਿੱਟਦੇ ਨੇ ਕਿਸ ਤਰ੍ਹਾਂ ਜਿਹੜੇ ਨੇ, ਕੋਈ ਕਿਸ ਤਰ੍ਹਾਂ ਮਾਰ ਕਰਦਾ ਆਪਦੇ ਤਨ ਨੂੰ, ਆਪਦੇ ਆਪ ਮਾਰਾਂ ਮਾਰਦੇ ਨੇ, ਉਹਨੂੰ ਯਾਦ ਕਰਦੇ ਨੇ ਹੁਸਨ ਤੇ ਹੁਸੈਨ ਨੂੰ, ਜਿਹੜੇ ਕਰਬਲਾ ਦੇ ਮੈਦਾਨ ਦੇ ਵਿੱਚ ਪਿਆਸੇ ਯਜ਼ੀਦ ਨੇ ਮਾਰ ਦਿੱਤੇ ਸੀ, ਉਹਨਾਂ ਨੂੰ ਕਹਿੰਦੇ ਨੇ ਸ਼ਹੀਦ ਹੋਏ। ਪਰ ਇੱਕ ਵੀ ਜਿਹੜਾ ਹੈ ਰੁਤਬਾ ਕਿਸੇ ਨੂੰ, ਇੰਨੀਆਂ ਜੰਗਾਂ ਹੋ ਗਈਆਂ, ਕਿੰਨੀਆਂ ਕੁ ਗਿਣਾਵਾਂ, ਬੜੀਆਂ ਜੰਗਾਂ ਹੋਈਆਂ, ਬੜੇ ਧਰਮਾਂ ਵਿੱਚ ਹੋਈਆਂ। ਮੁਹੰਮਦ ਸਾਹਿਬ ਨੇ ਵੀ ਜੰਗ ਕੀਤੀ, ਪਰ ਸਾਧ ਸੰਗਤ ਜੀ, ਸ਼ਹੀਦ ਦਾ ਰੁਤਬਾ ਕਿਸੇ ਨੂੰ ਨਹੀਂ ਮਿਲਿਆ। ਸ਼ਹੀਦ ਦਾ ਰੁਤਬਾ ਕੇਵਲ ਤੇ ਕੇਵਲ ਇਹ ਸਿੱਖਾਂ ਦੇ ਵਿੱਚ। ਇਸ ਵਾਸਤੇ ਹੋਰ ਦਾਤਾਂ ਮੰਗਦੇ ਆ, ਦੁੱਧ ਮੰਗਦੇ ਆ, ਪੁੱਤ ਮੰਗਦੇ ਆ, ਦੇਹ ਅਰੋਗਤਾ ਮੰਗਦੇ ਆ, ਗੁਰੂ ਕੋਲ ਧਨ ਮੰਗਦੇ ਆ, ਜ਼ਮੀਨਾਂ ਮੰਗਦੇ ਆ, ਪਰ ਇੱਕ ਬੜੀ ਵੱਡੀ ਜਿਹੜੀ ਦਾਤ ਹੈ, ਉਹ ਗੁਰੂ ਨੇ ਆਪਦੇ ਕੋਲ ਰੱਖੀ ਹੈ। ਉਹ ਕੇਵਲ ਤੇ ਕੇਵਲ ਆਪਦੇ ਪਿਆਰ ਵਾਲੇ ਸਿੱਖਾਂ ਨੂੰ ਦਾਤ ਦਿੰਦਾ। ਉਹ ਦਾਤ ਕਿਹੜੀ ਆ? ਉਹ ਸ਼ਹੀਦੀ ਦੀ ਦਾਤ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹ ਬੜੀ ਪਿਆਰੀ ਤੇ ਬੜੀ ਅਮੋਲਕ ਦਾਤ ਆ, ਪਰ ਉਹ ਦਾਤ ਕੇਵਲ ਤੇ ਕੇਵਲ ਗੁਰੂ ਜਿਹੜਾ ਹੈ ਬੜੇ ਪਿਆਰ ਵਾਲੇ ਸਿੱਖਾਂ ਨੂੰ ਦਿੰਦਾ। ਮਰਦੀ ਆ ਦੁਨੀਆ, ਮਰ ਜਾਣਾ, ਪਤਾ ਨਹੀਂ ਮੰਜੇ ਤੇ ਪੈ ਕੇ ਮਰਨਾ ਕਿ ਕਿਸ ਤਰ੍ਹਾਂ ਮੌਤ ਹੋਣੀ, ਬਿਮਾਰੀ ਦੇ ਨਾਲ ਕਿਸ ਤਰ੍ਹਾਂ ਮੌਤ ਹੋਣੀ ਆ, ਪਰ ਉਹ ਜਿਹੜੀ ਆ ਦਾਤ ਗੁਰੂ ਤਰੁੱਠ ਕੇ ਖੁਸ਼ ਹੋ ਕੇ ਆਪਦੇ ਸਿੱਖਾਂ ਦੀ ਝੋਲੀ 'ਚ ਪਾਉਂਦਾ ਹੈ। ਤਿਸ ਤੀਰ ਹਨੇ ਜਿਸ ਮਾਰਤ ਹੈ। ਹੁਣ ਇਹ ਵੀ ਆਪਦੇ ਆਪ ਨੂੰ ਜਵਾਨ ਨੇ, ਜਿਨ੍ਹਾਂ ਦੇ ਜਿਹੜੇ ਨੇ ਇਹ ਮਾਰਦੇ ਨੇ ਤੀਰ, ਇਹ ਵੀ ਜਿਹੜੇ ਨੇ ਸੂਰਮੇ ਨੇ ਮੁਸਲਮਾਨ, ਇਹਨਾਂ ਦੇ ਵੀ ਜਿਹੜੀ ਇਹ ਵਡਿਆਈ ਇਹ ਬਣਦੀ ਹੈ, ਕਿਉਂਕਿ ਇਹ ਵੀ ਅੜੇ ਨੇ ਨਾ, ਗੁਰੂ ਦੇ ਸਿੱਖਾਂ ਅੱਗੇ ਹਿੰਮਤ ਤਾਂ ਕੀਤੀ, ਅੜੇ ਤਾਂ ਹੈ, ਲੜੇ ਤਾਂ ਹੈ। ਇਸ ਵਾਸਤੇ ਜਿਸ ਤੀਰ ਹਨੇ ਤਿਸ ਮਾਰਤ ਹੈ। ਇਹ ਜਿਹੜਾ ਹਯਾਤ ਖਾਂ ਵੀ ਬੜੇ ਤੀਰ ਛੱਡਦਾ ਤੇ ਮਾਰੀ ਜਾਂਦਾ ਗੁਰੂ ਦੇ ਸਿੱਖਾਂ ਨੂੰ ਹੀ। ਗੁਰ ਪਾਸ ਮਹੰਤ ਕਿਰਪਾਲ ਖਰਿਓ। ਇਸ ਤਰ੍ਹਾਂ ਹੈ ਮਹੰਤ ਕਿਰਪਾਲ ਗੁਰੂ ਦੇ ਪਾਸ ਜਿਹੜਾ ਹੈ ਉਹ ਇਸ ਤਰ੍ਹਾਂ ਉਹ ਖੜਿਆ ਹੈ। ਜਿਸ ਤੀਰ ਹਨੇ ਤਿਸ ਮਾਰਤ ਹੈ।
ਅਵਲੋਕਤ ਕਰੋਪ ਵਿਸਾਲ ਭਰਿਓ। ਤੇ ਫਿਰ ਕਿਰਪਾਲ ਮਹੰਤ ਖੜਿਆ, ਮਨ ਦੇ ਵਿੱਚ ਬੜਾ ਕ੍ਰੋਧ, ਬੜਾ ਜਿਹੜਾ ਕ੍ਰੋਧ ਸ਼ਬਦ ਵੀ ਨਹੀਂ ਕਹਿ ਸਕਦੇ ਆਪਾਂ, ਬੀਰ ਰਸ ਬੜਾ ਮਨ ਦੇ ਵਿੱਚ ਜਾਗਿਆ। ਤੇ ਕਲਗੀਧਰ ਪਾਤਸ਼ਾਹ ਦੇ ਜਿਹੜਾ ਲਾਗੇ ਹੀ ਖੜਾ ਸੀ। ਬਲ ਤੇਜ ਤੁਰੰਗਮ ਜੋਰ ਕਰੇ। ਜਿਹੜਾ ਇਸ ਤਰ੍ਹਾਂ ਹਯਾਤ ਖਾਂ ਨੇ ਬੜਾ ਜ਼ੋਰ ਆਪਦੇ ਘੋੜੇ ਨੂੰ, ਬਲ ਜਿਹੜਾ ਇਹ ਬੜਾ ਧਾਰਨ ਕੀਤਾ ਹੋਇਆ ਹੈ। ਹਮਰੇ ਦਲ ਕੋ ਬਹੁ ਤਰਾਸ ਧਰੇ। ਤੇ ਇੱਧਰ ਜਿਹੜਾ ਹੈ ਕਿਰਪਾਲ ਮਹੰਤ ਇਹ ਵੀ ਕਹਿੰਦਾ ਵੀ ਬੜਾ ਇਹਨੇ ਦਲ ਨੂੰ ਵਖਤ ਪਾਇਆ, ਵੀ ਬਹੁਤ ਉੱਤੇ ਚੜ੍ਹ ਚੜ੍ਹ ਆਉਂਦਾ ਹੈ। ਹਮਰੇ ਦਲ ਕੋ ਬਹੁਤ ਤਰਾਸ ਧਰੇ, ਇਸ ਤਰ੍ਹਾਂ ਇਹ ਕਹਿ ਰਿਹਾ ਹੈ। ਪ੍ਰਭ ਜੀ ਨਿਜ ਆਏ ਦੇਹੋ ਅਭੈ। ਹੇ ਗੁਰੂ ਜੀ, ਮੈਨੂੰ ਵੀ ਹੁਣ ਅਸ਼ੀਰਵਾਦ ਦਿਓ। ਇਸ ਸੰਗ ਲਰੋ ਨਾ ਟਰੋ ਸੋ ਕਬੈ। ਹੁਣ ਇਹਦੇ ਨਾਲ ਜਿਹੜਾ ਜੰਗ ਮਚਾਉਣਾ, ਲੜਨਾ, ਤੇ ਮੈਂ ਟਲਣਾ ਟੁਲਣਾ ਕੋਈ ਨਹੀਂ ਮਹਾਰਾਜ, ਮੈਂ ਇਹਦੇ ਨਾਲ ਜੰਗ ਲੜਨੀ ਆ। ਭਟ ਬ੍ਰਿੰਦਨ ਕੋ ਰਣ ਮਾਰਤ ਹੈ। ਬੜੇ ਮਹਾਰਾਜ ਵੇਖੋ ਸਾਡੇ ਸੂਰਮੇ ਮਾਰੀ ਆਉਂਦਾ। ਵੇਖੋ ਮਹਾਰਾਜ ਕਦੇ ਇੱਧਰੋਂ ਚੜ੍ਹਦਾ, ਕਦੇ ਇੱਧਰੋਂ ਚੜ੍ਹਦਾ, ਆਪਣੇ ਸੂਰਮੇ ਜਿਹੜੇ ਮਹਾਰਾਜ ਮਾਰੀ ਆਉਂਦਾ, ਸ਼ਹੀਦ ਕਰਦਾ ਸਿੱਖਾਂ ਨੂੰ। ਨਿਜ ਅੰਗ ਬਚਾਏ ਪ੍ਰਹਾਰਤ ਹੈ। ਅੰਗ ਜੇ ਬਚਾ ਲੈਂਦਾ ਆਪਦੇ ਤੇ ਪ੍ਰਹਾਰ ਬੜੇ ਵਾਰ ਕਰਦਾ ਹੈ। ਹੱਥ ਪੂਰਬ ਮੈਂ ਰਿਪ ਪ੍ਰਾਨਨ ਕੋ, ਪੁਨ ਆਨ ਬਿਲੋਕਨ ਆਨਨ ਕੋ। ਇਸ ਤਰ੍ਹਾਂ ਜਿਹੜਾ ਹੈ ਮਹਾਰਾਜ, ਇਹਦਾ ਜਿਹੜਾ ਕੰਮ ਜਿਹਾ ਨਿਬੇੜਦਾ ਤੇ ਫਿਰ ਤੁਹਾਡੇ ਚਰਨ ਕਵਲ ਮੁਖੜੇ ਦੇ ਮੈਂ ਆਣ ਕੇ ਬਾਅਦ ਚ ਆ ਕੇ ਫਿਰ ਜਿਹੜਾ ਹੈ ਉਹ ਦਰਸ਼ਨ ਕਰਨੇ ਆ। ਹੱਥ ਪੂਰਬ ਮੈਂ ਰਿਪ ਪ੍ਰਾਨਨ ਕੋ, ਪੁਨ ਆਨ ਬਿਲੋਕਨ ਆਨਨ ਕੋ। ਫੇਰ ਤੁਹਾਡੇ ਆਣ ਕੇ ਜਿਹੜਾ ਹੈ ਮੈਂ ਉਹ ਦਰਸ਼ਨ ਕਰਨੇ ਨੇ। ਕਲਗੀਧਰ ਯੋ ਮੁਸਕਾਏ ਕਹਿਓ। ਖੁਸ਼ ਹੋ ਕੇ, ਪ੍ਰਸੰਨ ਹੋ ਕੇ ਕਲਗੀਧਰ ਪਾਤਸ਼ਾਹ ਨੇ ਇਸ ਤਰ੍ਹਾਂ ਕਹਿਣਾ ਕੀਤਾ, ਤੁਮ ਬਾਕਨ ਕੇਰ ਪ੍ਰਤਾਪ ਲਹਿਓ। ਇਹ ਬਾਕਾਂ ਦਾ ਹੀ ਜਿਹੜਾ ਤੁਹਾਡੇ ਸਾਧੂ ਜੀ ਬੜਾ ਪ੍ਰਤਾਪ ਆ। ਇਹ ਤੁਹਾਡੇ ਬਾਕਾਂ ਵਿੱਚ ਬੜੀ ਸ਼ਕਤੀ ਆ, ਤੁਹਾਡੇ ਬਚਨਾਂ 'ਚ ਬੜੀ ਸ਼ਕਤੀ ਆ। ਸਾਧ ਸੰਗਤ ਜੀ, ਬਚਨਾਂ ਬਚਨਾਂ ਵਿੱਚ ਸ਼ਕਤੀ ਹੁੰਦੀ ਆ, ਬੋਲਾਂ ਬੋਲਾਂ ਵਿੱਚ ਸ਼ਕਤੀ ਹੁੰਦੀ, ਉਹ ਹੱਥ ਨਹੀਂ ਰਹਿ ਜਾਂਦੇ। ਹੱਥ ਮਨੁੱਖ ਦੇ ਦੀਂਹਦੇ ਆ, ਪਰ ਕੰਮ ਗੁਰੂ ਕਰਦਾ। ਚਰਨ ਜਿਹੜੇ ਮਨੁੱਖ ਦੇ ਨੇ, ਕੰਮ ਗੁਰੂ ਕਰਦਾ। ਨੇਤਰ ਜਿਹੜੇ ਮਨੁੱਖ ਦੇ ਨੇ, ਪਿੱਛੇ ਸ਼ਕਤੀ ਗੁਰੂ ਦਿੰਦਾ। ਦੇਹ ਜਿਹੜੀ ਆ ਮਨੁੱਖ ਦੀ ਰਹਿ ਜਾਂਦੀ ਆ, ਪਾਵਰ ਜਿਹੜੀ ਉਹ ਗੁਰੂ ਦਿੰਦਾ, ਉਹ ਆਮ ਮਨੁੱਖ ਨਹੀਂ ਰਹਿ ਜਾਂਦਾ।
ਤੁਮ ਬਾਕਨ ਕੇਰ ਪ੍ਰਤਾਪ ਲਰਿਓ, ਤੁਹਾਡੇ ਤਾਂ ਬਚਨਾਂ ਵਿੱਚ ਸਾਧੂ ਜੀ ਬੜੀ ਸ਼ਕਤੀ ਆ। ਇਸੇ ਵਾਸਤੇ ਜਿਹੜੇ ਨੇ ਭਗਤ ਮੁਖ ਏਤੇ ਬੋਲਦੇ ਸੇ ਵਚਨ ਹਵੰਦੇ। ਗੁਰਬਾਣੀ ਵੀ ਕਹਿੰਦੀ ਆ, ਜੋ ਭਗਤ ਆਪਦੇ ਮੁਖੋਂ ਕਹਿ ਦੇ ਉਹ ਬਚਨ ਹੋ ਜਾਂਦੇ ਨੇ ਪੂਰੇ। ਪਰ ਹੋਵੇ ਭਗਤ, ਹੋਵੇ ਭਗਤ। ਤੁਮ ਬਾਕਨ ਕੇਰ ਪ੍ਰਤਾਪ, ਬੜਾ ਵੱਡਾ ਤੁਹਾਡੇ ਬਚਨਾਂ ਦਾ ਹੀ ਪ੍ਰਤਾਪ ਹੈ। ਬਰ ਦੇਹ ਫਤਿਹ ਗੁਰ ਪਾਵੇਗੇ, ਇਹ ਬਚਨ ਹੀ ਕਰ ਦੋ ਜਿਹੜੀ ਫਤਿਹ ਹੋ ਜਾਏਗੀ। ਰਿਪ ਬ੍ਰਿੰਦ ਖਵਾਵੇ, ਰਿਪ ਬ੍ਰਿੰਦ ਖਪਾਵੇ ਹਾਵੇਗੇ। ਇਸ ਤਰ੍ਹਾਂ ਜਿਹੜੇ ਕਹਿ ਰਹੇ ਨੇ ਨਾਸ ਕਰਕੇ ਤੁਸੀਂ ਤਾਂ ਬਚਨਾਂ ਦੇ ਨਾਲ ਹੀ ਖਪਾ ਦਿਓ, ਕਹਿਣ ਤੋਂ ਭਾਵ ਇਹਨਾਂ ਨੂੰ ਨਾਸ ਕਰ ਦਿਓ ਬਚਨ ਕਰਕੇ ਹੀ। ਇਹ ਸੰਤਨ ਕੀ ਨਿਤ ਰੀਤ ਹੈ, ਭਈ ਇਹ ਸੰਤਾਂ ਦੀ ਰੀਤ ਆ ਜਿਹੜੀ ਹੈ, ਬਚਨ ਕਰਕੇ ਹੀ ਤਾਰ ਦਿੰਦੇ ਨੇ, ਬਚਨ ਕਰਕੇ ਹੀ ਬੇੜਾ ਡੋਬ ਦਿੰਦੇ ਨੇ। ਹੋਏ ਹਾਰ ਵਿਜੈ ਬਰ ਸਰਾਪ ਕਹੈ, ਇਹ ਤਾਂ ਸੁਭਾਅ ਹੈ ਸਾਧੂਆਂ ਦਾ, ਬਚਨ ਕਰ ਦੇਣ ਤੇ ਬੇੜਾ ਬੰਨੇ ਲਾ ਦਿੰਦੇ। ਜੇ ਕਿਤੇ ਜਿਹੜਾ ਹੈ ਮੌਜ ਵਿੱਚ ਆ ਕੇ ਕੋਈ ਬਚਨ ਇਸ ਤਰ੍ਹਾਂ ਦਾ ਕਰ ਦੇਣ, ਫਿਰ ਬੇੜਾ ਗਰਕ ਕਰ ਦਿੰਦੇ ਨੇ। ਉਹ ਟਿਚਰਾਂ ਕਰਦੇ ਸੀ ਨਾ ਦੁਰਵਾਸਾ ਰਿਖੀ ਨੂੰ, ਉਹ ਕਹਿੰਦੇ ਨੇ ਬਾਟੀ ਜਿਹੀ ਬੰਨ੍ਹ ਕੇ ਪੇੜ ਤੇ ਕਹਿੰਦੇ ਇੱਥੋਂ ਦੱਸੋ, ਕਹਿੰਦੇ ਰਿਸ਼ੀ ਜੀ ਕਿਹੜਾ ਪੈਦਾ ਹੋਊਗਾ। ਉਹਨਾਂ ਦੋ ਤਿੰਨ ਵਾਰ ਆਖਿਆ ਵੀ ਚਲੋ ਰਹਿਣ ਦਿਓ ਨਿਆਣਿਓ, ਆਪਦਾ ਕੰਮ ਕਰੋ, ਖੇਡੋ, ਕੀ ਲੈਣਾ। ਪਰ ਹੰਕਾਰੀ ਹੋ ਗਏ ਸੀ ਜਾਦਵ। ਸਾਧ ਸੰਗਤ ਜੀ, ਇਤਿਹਾਸ ਹੈ, ਕੋਈ ਇਹ ਨਹੀਂ ਵੀ ਸਾਡੀ ਕਿਸੇ ਧਰਮ ਨਾਲ ਵੈਰ ਆ, ਸਾਡੇ ਕੋਈ ਵਿਰੋਧ ਆ ਸਾਡੇ ਕਿਸੇ ਧਰਮ ਦੇ ਨਾਲ, ਇਤਿਹਾਸ ਹੈ। ਸ਼੍ਰੀ ਜਿਹੜਾ ਹੈ ਕ੍ਰਿਸ਼ਨ ਜੀ ਦੀ ਕੁਲ ਦਾ ਇਹ ਵੇਖ ਲਿਆ ਸੀ ਤੇ ਦੁਰਵਾਸਾ ਰਿਖੀ ਨੇ ਵੇਖ ਲਿਆ ਵੀ ਹੰਕਾਰੀ ਹੋ ਗਏ ਨੇ, ਤੇ ਬਚਨ ਕਰਤਾ, ਕਹਿੰਦੇ ਜਾ ਫਿਰ ਇਹਦੇ ਪੇਟੋਂ ਉਹ ਪੈਦਾ ਹੋਊਗਾ, ਤੁਹਾਡੀ ਕੁਲ ਦਾ ਨਾਸ ਕਰੂਗਾ। ਆਖੋ ਸਤਿਨਾਮ। ਅੱਠੇ ਪਹਿਰ ਦੇ ਵਿੱਚ 24 ਘੰਟਿਆਂ 'ਚ ਸ਼ਰਾਬ ਪੀ ਕੇ ਕੱਟ ਵੱਢ ਕਰਕੇ ਮਰ ਕੇ ਲੜ ਕੇ ਜਾਦਵ ਖਤਮ ਹੋ ਗਏ ਸੀ। ਇਸ ਵਾਸਤੇ ਇਹ ਸਾਧੂ ਦੇ ਬਚਨਾਂ ਦੀ ਸ਼ਕਤੀ ਹੈ, ਸਤਾ ਹੈ, ਪਾਵਰ ਹੈ ਇਹ ਬਚਨਾਂ ਦੀ। ਕਹਿੰਦੇ ਲੈ ਫਿਰ ਇਹ ਜੰਮੂਗਾ, ਇਹਦੇ ਵਿੱਚੋਂ ਤੁਹਾਡੀ ਕੁੱਲ ਦਾ ਨਾਸ ਕਰੂਗਾ। ਉਹ ਸ੍ਰੀ ਕ੍ਰਿਸ਼ਨ ਕੋਲ ਗਏ, ਕਹਿੰਦੇ ਤਾਂ ਪੰਗਾ ਹੀ ਲੈ ਲਿਆ, ਕਹਿੰਦੇ ਕੀ ਕਰੀਏ? ਕਹਿੰਦੇ ਹੁਣ ਤੁਸੀਂ, ਕਹਿੰਦੇ ਛੇੜਦੇ ਵੀ ਜਾ ਕੇ, ਕਹਿੰਦੇ ਰਿਸ਼ੀਆਂ ਨੂੰ ਨਾ, ਕਹਿੰਦੇ ਮਾੜੇ ਮੋਟੇ ਬੰਦੇ ਨਾਲ ਤੁਸੀਂ ਕਦੇ ਪੰਗਾ ਨਹੀਂ ਲੈਂਦੇ, ਕਹਿੰਦੇ ਹੁਣ ਤਾਂ ਇਹ ਬਚਨ ਪੂਰਾ ਹੋਵੇਗਾ। ਫਿਰ ਸ੍ਰੀ ਕ੍ਰਿਸ਼ਨ ਜੀ ਦੀ ਜਿਸ ਤਰ੍ਹਾਂ ਬੈਠੇ ਨੇ, ਪਦਮ ਹੈ ਚਰਨ ਦੇ ਵਿੱਚ, ਪੈਰ ਦੇ ਵਿੱਚ, ਤੇ ਸ਼ਿਕਾਰੀ ਜਿਹੜਾ ਤੀਰ ਮਾਰਦਾ ਤੇ ਫਿਰ ਅੱਗੇ ਜਦੋਂ ਜਾ ਕੇ ਵੇਖਦਾ ਵੀ ਇਹ ਤਾਂ ਅਵਤਾਰ ਸੀ, ਬੜੀ ਭੁੱਲ ਹੋ ਗਈ।
ਰੋਣ ਲੱਗ ਜਾਂਦਾ, ਨੇਤਰਾਂ 'ਚ ਜਲ ਵਗਾਉਂਦਾ, ਮਹਾਰਾਜ ਗਲਤੀ ਹੋ ਗਈ, ਮਾਫ ਕਰ ਦਿਓ। ਕਹਿੰਦਾ ਮੈਂ ਵੀ ਤੇਰੇ ਤੀਰ ਮਾਰਿਆ ਸੀ। ਇਹ ਬਚਨ ਇਸ ਤਰ੍ਹਾਂ ਸੱਤ ਹੋਣਾ ਸੀ, ਮੇਰੀ ਮੌਤ ਇਸ ਤਰ੍ਹਾਂ ਹੋਣੀ ਸੀ, ਤੇ ਤੇਰਾ ਕੋਈ ਗੁਨਾਹ ਨਹੀਂ, ਤੇਰਾ ਕੋਈ ਕਸੂਰ ਨਹੀਂ। ਇਹ ਜਿਹੜਾ ਹੈ ਮੇਰੀ ਮੌਤ ਇਸ ਤਰ੍ਹਾਂ ਹੋਣੀ ਸੀ, ਇਹ ਬਚਨ ਪੂਰੇ ਹੋਣੇ ਸੀ, ਕਿਉਂਕਿ ਮੇਰੀ ਕੁੱਲ ਹੰਕਾਰ ਹੋ ਗਿਆ ਸੀ। ਹੰਕਾਰ ਵੱਡਿਆਂ ਨੂੰ ਲੈ ਡੋਬਦਾ। ਵੱਡੇ ਵੱਡੇ ਰਾਵਣ ਵਰਗਿਆਂ ਨੂੰ ਜਿਹੜੇ ਕਹਿੰਦੇ ਸੀ ਅਸੀਂ ਕਿੱਲੇ ਨਾਲ ਜਿਹੜਾ ਹੈ, ਅਸੀਂ ਨਾ ਪਾਵੇ ਨਾਲ ਜਿਹੜਾ ਹੈ, ਵਾਹਿਗੁਰੂ ਕਹਿੰਦੇ ਸੀ ਜਿਹੜਾ ਅਸੀਂ ਪਾਵੇ ਨਾਲ ਕਹਿੰਦੇ ਮੰਜੇ ਤੇ ਕਾਲ ਬੱਧਾ, ਕਹਿੰਦੇ ਸਾਨੂੰ ਮਾਰਨ ਵਾਲਾ, ਮੇਰੀ ਇੰਨੀ ਪਾਵਰ। ਉਹ ਜਾਣਦੇ ਹਰਨਾਖਸ਼, ਕਹਿੰਦੇ ਨਾ ਮੈਂ ਅੰਦਰ ਮਰਾਂ, ਨਾ ਬਾਹਰ ਮਰਾਂ, ਨਾ ਸ਼ਸਤਰ ਤੋਂ ਮਰਾਂ, ਨਾ ਅਸਤਰ ਤੋਂ ਮਰਾਂ, ਨਾ ਬੰਦੇ ਤੋਂ ਮਰਾਂ, ਨਾ ਪਸ਼ੂ ਤੋਂ ਮਰਾਂ, ਨਾ ਪੰਛੀ ਤੋਂ ਮਰਾਂ, ਨਾ ਦਿਨੇ ਮਰਾਂ, ਨਾ ਰਾਤ ਮਰਾਂ, ਨਾ ਜਿਹੜਾ ਹੈ ਕਮਰੇ ਦੇ ਅੰਦਰ, ਨਾ ਬਾਹਰ, ਨਾ ਮੈਨੂੰ ਕੋਈ ਸ਼ਸਤਰ ਕੱਟ ਸਕਦਾ, ਨਾ ਮੈਨੂੰ ਅੱਗ ਸਾੜ ਸਕਦੀ ਆ, ਨਾ ਪਾਣੀ ਡੋਬ ਸਕਦਾ। ਫਿਰ ਹਰਨਾਕਸ਼ ਨੇ ਪੱਟਾਂ ਤੇ ਰੱਖ ਲਿਆ, ਜਿਹੜਾ ਹੈ ਕਹਿਣ ਤੋਂ ਭਾਵ ਵੀ ਨਰਸਿੰਘ ਨੇ, ਨਰਸਿੰਘ ਰੂਪ ਹੋਏ ਦੇਹ ਧਰਿਓ। ਕਹਿੰਦੇ ਵੇਖ, ਕਹਿੰਦੇ ਕੀ ਆ ਹੁਣ? ਕਹਿੰਦੇ ਹੁਣ ਦਿਸਦਾ ਤੈਨੂੰ? ਕਹਿੰਦੇ ਆਹ ਵੇਖ, ਨਾ ਤਾਂ ਕੋਈ ਹਥਿਆਰ ਹੈ ਤਾਂ ਨਹੁੰ ਆ, ਇਹਦੇ ਨਾਲ ਪਾੜੂੰ ਕਹਿੰਦੇ ਤੈਨੂੰ। ਆਹ ਨਹੁੰ ਨੇ, ਵੇਖ ਕਿੱਥੇ ਆ, ਧਰਤੀ ਤੇ ਕਿ ਆਕਾਸ਼ ਤੇ? ਕਹਿੰਦੇ ਪੱਟਾਂ ਤੇ ਆ। ਕਹਿੰਦੇ ਨਾ ਧਰਤੀ ਤੇ ਆਕਾਸ਼, ਵੇਖ ਕਮਰੇ ਦੇ ਬਾਹਰ ਆ ਕਿ ਅੰਦਰ? ਕਹਿੰਦੇ ਵਿੱਚ ਆ, ਕਹਿੰਦੇ ਸੈਂਟਰ ਦੇ। ਕਹਿੰਦੇ ਹੋਰ ਵੇਖ, ਕਹਿੰਦੇ ਦਿਨ ਆ ਕਿ ਰਾਤ? ਕਹਿੰਦੇ ਨਾ ਦਿਨ ਆ ਤੇ ਨਾ ਰਾਤ। ਕਹਿਣ ਤੋਂ ਭਾਵ ਸਤਸੰਗ ਜੀ ਕਿੰਨੀ ਕੁ ਵਿਚਾਰ ਕਰੀਏ, ਵਿਚਾਰਾਂ ਲੰਬੀਆਂ ਹੋ ਜਾਂਦੀਆਂ। ਉਹ ਵੀ ਬੰਦੇ ਮਨੁੱਖ ਨਹੀਂ ਰਹੇ। ਅਸੀਂ ਕੀ ਆਪਦੇ ਆਪ ਨੂੰ ਜਿਹੜਾ ਹੈ ਸਿਰ ਤੇ ਹੰਕਾਰ ਦਾ ਪੰਡ ਜਿਹੜੀ ਆ ਭਾਰ ਚੁੱਕੀ ਫਿਰਦੇ ਆ। ਪਤਾ ਨਹੀਂ ਕਦੋਂ ਜਿਹੜਾ ਹੈ ਕੀਰਤਨ ਸੋਹਲਾ ਪੜ੍ਹਿਆ ਜਾਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਵਾਸਤੇ ਜਿਹੜੇ ਕਹਿੰਦੇ ਨੇ, ਇਹ ਸੰਤਨ ਕੀ ਨਿਤ ਰੀਤ ਹੈ, ਹੋਏ ਹਾਰ ਵਿਜੈ ਬਰ ਸਰਾਪ ਕਹੈ। ਕਦੇ ਸਰਾਪ ਦੇ ਦਿੰਦੇ ਨੇ, ਕਦੇ ਉਹ ਵਰ ਦੇ ਦਿੰਦੇ ਨੇ। ਇਹ ਸਾਧੂਆਂ ਦਾ ਜਿਹੜਾ ਸੁਭਾਅ ਹੈ। ਸੁਨ ਫੇਰ ਕਿਰਪਾਲ ਬਖਾਨਨ ਹੈ। ਸੁਣ ਕੇ ਇਸ ਤਰ੍ਹਾਂ ਬਚਨ ਜਿਹੜੇ ਕਿਰਪਾਲ ਨੇ ਕਹਿਣਾ ਕੀਤੇ। ਰਸ ਬੀਰ ਵਧਿਓ ਰਿਸ ਠਾਨਨ ਹੈ। ਇਸ ਤਰ੍ਹਾਂ ਮਨ ਦੇ ਵਿੱਚ ਬੜਾ ਬੀਰ ਰਸ ਇਹ ਜਿਹੜਾ ਆਇਆ ਕਿਰਪਾਲ ਮਹੰਤ ਦੇ, ਉਹ ਅੱਗੇ ਕਿਸ ਤਰ੍ਹਾਂ ਜਿਹੜਾ ਇਹਦਾ ਵੱਧ ਕਰੇਗਾ, ਇਹਦੀ ਮੌਤ ਕਰੇਗਾ, ਜਿਹੜਾ ਨੇ ਉਹ ਆਪਾਂ ਕੱਲ੍ਹ ਪ੍ਰਸੰਗ ਸ਼ਰਵਣ ਕਰਾਂਗੇ। ਇੱਥੇ ਹੁਣ ਸਮੇਂ ਦੀ ਸਮਾਪਤੀ, ਭੁੱਲ ਚੁੱਕ ਦੀ ਮਾਫ਼ੀ ਬਖਸ਼ਣੀ। ਸੁਨ ਫੇਰ ਕਿਰਪਾਲ ਬਖਾਨਨ ਹੈ, ਰਿਸ ਬੀਰ ਵਧਿਓ ਰਿਸ ਠਾਨਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।